ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਤੁਹਾਡਾ ਕਮਲ ਮਾਨ ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Mann Media। ਬਾਈ ਅਸੀਂ ਅੱਜ ਆਏ ਆ ਚਾਂਦਪੁਰੇ ਤੇ ਸੈਫਨ ਤੇ, ਜਿਹਨੂੰ ਆਪਾਂ ਬਾਈ ਬੰਨ ਕਹਿ ਦਿੰਦੇ ਚਾਂਦਪੁਰੇ ਵਾਲਾ। ਤੇ ਬਾਈ ਇਹਦੀ ਮਾੜੀ ਤਸਵੀਰ ਦੇਖੋ, ਬਿਲਕੁਲ 1.5-2 ਫੁੱਟ ਦੇ ਕਰੀਬ ਪਾਣੀ ਚੱਲ ਰਿਹਾ ਸਹੀ ਜੀ, ਕੋਈ ਜਮਾ ਖਤਰੇ ਵਾਲੀ ਗੱਲ ਨਹੀਂ, ਬਿਲਕੁਲ ਸਹੀ ਹੈ ਪਾਣੀ, ਬਾਹ ਵਾਸਤਾ ਕੋਈ ਨਹੀਂ ਹੈਗਾ, ਬਿਲਕੁਲ ਪਾਣੀ ਦੀ ਵਧੀਆ ਕ੍ਰਾਸਿੰਗ ਹੋ ਰਹੀ ਹੈ, ਠੀਕ ਹੈ, ਸਭ ਕੁਝ ਠੀਕ ਠਾਕ ਹੈ ਜੀ। ਇਧਰ ਬਹੁਤ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਜੀ, ਜੇ ਕੋਈ ਮਗਰੋਂ ਪਰਮਾਤਮਾ ਕੁਦਰਤ ਦੇਖੋ, ਕੁਦਰਤ ਕਿਸੇ ਨੇ ਹੱਥ 'ਚ ਨਹੀਂ ਫੜੀ ਜੀ, ਠੀਕ ਹੈ ਜੀ, ਉਹ ਕੁਦਰਤ ਹੈ। ਮੰਨ ਲਓ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਤਾਂ ਕੋਈ ਮੰਨ ਲਓ ਡਾਟ ਲੱਗ ਜੇ, ਜੇ ਰੁਕ ਜੇ ਜੀ, ਤਾਂ ਦਾ ਵਿਸ਼ਾ ਕਾਰਨ ਹੋ ਸਕਦਾ, ਨਹੀਂ ਫਿਲਹਾਲ ਬਿਲਕੁਲ ਪਾਣੀ ਵਧੀਆ ਕ੍ਰਾਸ ਕਰ ਰਿਹਾ, ਕੋਈ ਡਰ ਵਾਲੀ ਗੱਲ ਨਹੀਂ। 1.5 ਫੁੱਟ 1.75 ਫੁੱਟ ਕਰੀਬ ਪਾਣੀ ਹੈਗਾ ਜੀ ਇਸ ਟਾਈਮ ਸਹੀ। ਦੋ ਕੁ ਦਿਨ ਪਹਿਲਾਂ ਦਰਖਤ ਡਿੱਗਣ ਦੇ ਕਾਰਨ, ਫਸਣ ਦੇ ਕਾਰਨ ਡੈਮ ਦਾ ਜ਼ਰੂਰ ਜੁੜੀ ਚੜ੍ਹਾਅ ਥੋੜ੍ਹਾ ਜਿਹਾ 4 ਫੁੱਟ ਦੇ ਲਗਭਗ ਪਹੁੰਚ ਗਿਆ ਸੀ ਤੇ ਕਰਮਚਾਰੀਆਂ ਨੇ ਕਿਤੇ ਚਲੋ ਪਿੰਡ ਦੇ ਵਾਸੀ ਉਹਨਾਂ ਨੇ ਮਸ਼ੀਨ ਲਹਾ ਕੇ ਨਾ ਉਹਦੇ ਨਾਲ ਦਰਖਤ ਕੱਢੇ ਜੀ, ਉਹਦੇ ਵਿੱਚੋਂ ਪਾਣੀ ਦਾ ਲੈਵਲ ਫਿਰ ਸਹੀ ਹੋ ਗਿਆ ਜੀ। ਠੀਕ ਹੈ ਜੀ, ਹੁਣ ਜਮਾਂ ਬਿਲਕੁਲ ਸਹੀ ਚੱਲ ਰਿਹਾ ਪਾਣੀ, ਡਰ ਡੁੱਕਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ, ਸਹੀ ਚੱਲੀ ਜਾਂਦਾ ਸਭ ਕੰਮ ਜੀ।